ਜਦੋਂ ਤੁਸੀਂ ਨਾਮ ਤੇ ਬੈਠੋਗੇ, ਉਸ ਮੰਤਰ ਦਾ ਜਾਪ ਕਰੋਗੇ, ਤਾਂ ਜਾਪ ਦੇ ਵਿੱਚ ਇੱਕ ਐਸੀ ਭਾਵਨਾ ਰੱਖਣੀ ਵੈਰਾਗ ਦੀ। ਬੋਲੋ ਬੰਦੀ ਛੋੜ। ਬਿਨਾ ਵੈਰਾਗ ਤੋਂ ਤੁਹਾਡੇ ਨਾਮ ਨੇ ਜੋ ਨਾਮ ਜਪਿਆ ਹੈ, ਉਸ ਨੇ ਸਿੱਧ ਨਹੀਂ ਹੋਣਾ। ਬੋਲੋ ਬੰਦੀ ਛੋੜ। ਜਿਸ ਸ਼ਬਦ ਦੇ ਵਿੱਚ ਤੁਸੀਂ ਸ਼ਬਦ ਦਾ ਨਾਮ ਜਪਦੇ ਹੋ, ਬੈਰਾਗ ਹੋਣਾ ਜ਼ਰੂਰੀ ਹੈ, ਕਿਉਂਕਿ ਪ੍ਰਮਾਣ ਹੈ, ਬਾਣੀ ਦਾ ਵੀ ਪ੍ਰਮਾਣ ਹੈ। ਬੈਰਾਗ ਕਹਿੰਦੇ ਕਿਹਨੂੰ ਹੈ? ਭਾਸ਼ਾ ਦੇ ਗ੍ਰੰਥ ਵਿੱਚ ਬੜਾ ਅੱਛਾ ਲਿਖਿਆ, ਪੀਤੰਬਰ ਪੰਡਤ ਜੀ ਹੋਇਆ, ਮੈਂ ਪੜਿਆ ਉਹਨਾਂ ਦਾ ਗ੍ਰੰਥ, ਉਹਦੇ ਚ ਆਇਆ ਹੈ, ਬ੍ਰਹਮ ਲੋਕ ਲੋ ਭੋਗ ਲੋ, ਬ੍ਰਹਮ ਲੋਕ ਲੋ ਭੋਗ ਲੋ, ਚਾਹੇ ਸਬਨ ਕੋ ਤਿਆਗ, ਵੇਦ ਅਰਥ ਗਿਆਤਾ ਮੁਨੀ ਤਾਹੀ ਕਹਿਤ ਬੈਰਾਗ। ਕਹਿੰਦੇ ਇੱਥੇ ਦੇ ਭੋਗ ਪਦਾਰਥ ਦਾ ਕੀ ਹੈ ਉਹਨਾਂ ਨੂੰ ਲੋਚਣਾ, ਸਵਰਗ ਦੇ ਭੋਗ ਵੀ, ਬ੍ਰਹਮ ਲੋਕ ਪਰਯੰਤ ਕੋਈ ਵੀ ਜੇ ਭੋਗ ਪਦਾਰਥ ਆਂਦਾ ਹੈ, ਉਹ ਤੋਂ ਵੀ ਅਸੀਂ ਬੇਰਾਗ ਰੱਖਣਾ ਹੈ, ਬੇਰਾਗ। ਔਰ ਜਦੋਂ ਬੇਰਾਗ ਮਨੇ ਉਹਦਾ ਅਰਥ ਕਰਨੇ ਹੈ ਮਹਾਰਾਜ ਬੰਦੀ ਛੋੜ, ਫਿਰ ਬੇਰਾਗ ਨਾਮ ਹੈ ਤਿਆਗ ਕਾ, ਪਾਂਚ ਪਚੀਸੋ ਮਾਹੀ, ਜਬ ਲਗ ਸੰਸੈ ਸਰਪ ਹੈ, ਤਬ ਲਗ ਤਿਆਗੀ ਨਾਹੀ। ਸੰਸ਼ਿਆਤਮਕ ਬੁੱਧੀ, ਧਿਆਨ ਦੇਣਾ, ਜਦ ਤੱਕ ਸਾਡੀ ਸੰਸ਼ਿਆਤਮਕ ਬੁੱਧੀ ਹੈ, ਸੰਸ਼ਿਆਤਮਕ ਇਹ ਠੀਕ ਹੈ ਜਾਂ ਨਹੀਂ ਠੀਕ ਹੈ, ਐਸੀ ਸ਼ੰਕਾ ਅਸੀਂ ਰੱਖਦੇ ਹਾਂ। ਨਾਮ ਅਸੀਂ ਜਪ ਰਹੇ ਹਾਂ, ਸਾਨੂੰ ਇਹਦਾ ਫਲ ਮਿਲੇਗਾ ਕਿ ਨਹੀਂ ਮਿਲੇਗਾ, ਐਸੇ ਸੰਸ਼ੈ ਦੇ ਵਿੱਚ ਨਾਮ ਜਪਦੇ ਹਾਂ, ਉਸ ਨਾਮ ਤੋਂ ਸਾਨੂੰ ਕੋਈ ਲਾਭ ਹੋਣ ਵਾਲਾ ਨਹੀਂ। ਬੋਲੋ ਬੰਦੀ ਛੋੜ। ਪੱਕਾ ਇਰਾਦਾ ਕਰਕੇ ਬੈਠਣਾ ਹੈ। ਇਹ ਨਾਮ ਸਜੀਵਨੀ ਹੈ, ਇਹ ਬੂਟੀ ਹੈ। ਅੰਤੋਗਤਵਾ ਇਸ ਨਾਮ ਨੇ ਹੀ ਸਾਡਾ ਉਧਾਰ ਕਰਨਾ ਹੈ। ਇਸ ਨਾਮ ਦੇ ਜ਼ਰੀਏ ਨਾਲ ਹੀ ਅਸੀਂ ਸਤਿਗੁਰਾਂ ਨਾਲ ਸਾਡਾ ਕਨੈਕਸ਼ਨ ਜੁੜਨਾ ਹੈ। ਇਹੀ ਡਾਇਲ ਨੰਬਰ ਹੈ ਉਸ ਪਰਮਾਤਮਾ ਦੇ ਨਾਲ ਜੁੜਨ ਦਾ, ਜੋ ਕਿ ਤੁਹਾਡੇ ਕੋਲ ਹੈ। ਇਸ ਨੂੰ ਡਾਇਲ ਕਰਿਆ ਕਰੋ। ਆ ਤੁਸੀਂ ਦੇਖੋ, ਮੋਬਾਈਲ ਬਣਾਉਂਦੇ ਹੋ, ਨੰਬਰ ਠੀਕ ਹੈ, ਮਿਲਾ ਰਹੇ ਹੈ, ਮਿਲਦਾ ਨਹੀਂ। ਫਿਰ ਕਹਿੰਦੇ ਨਹੀਂ, ਫਿਰ ਮਿਲਾਓ, ਫਿਰ ਅਸੀਂ ਆਪ ਮਿਲਾਨੇ, ਫਿਰ ਦੁਬਾਰਾ, ਫਿਰ ਤਿਵਾਰਾ ਮਿਲਾਨੇ, ਫਿਰ ਮਿਲ ਜਾਂਦਾ ਹੈ। ਇੱਕ ਤੁਸੀਂ ਦੁਨਿਆਵੀ ਡਾਇਲ ਕਰਦੇ ਹੋ, ਉਹ ਤੁਸੀਂ ਉਸ ਉਸ ਵਿਅਕਤੀ ਨਾਲ ਗੱਲ ਕਰ ਲੈਂਦੇ ਹੋ। ਇਸੀ ਤਰ੍ਹਾਂ ਪਰਮੇਸ਼ਰ ਪਿਆਰੇ ਦੇ ਨਾਲ, ਗੁਰੂਆਂ ਦੇ ਨਾਲ ਜਦੋਂ ਤੁਸੀਂ ਵਾਰ ਅਭਿਆਸ ਦਾ ਡਾਇਲ ਘੁਮਾਓਗੇ ਤੇ ਨਿਸ਼ਚਿਤ ਤੁਹਾਡਾ ਵੀ ਕਨੈਕਸ਼ਨ, ਤੁਹਾਡੀ ਵੀ ਗੱਲਬਾਤ ਹੋਣੀ ਸ਼ੁਰੂ ਹੋ ਜਾਏਗੀ। ਬੋਲੋ ਬੰਦੀ ਛੋੜ।